ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Akashdeep Dairy Farm YouTube channel ਦੇ ਉੱਤੇ ਅਤੇ Facebook page ਦੇ ਉੱਤੇ। ਆਸ ਕਰਦਾ ਕਿ ਤੁਸੀਂ ਤੰਦਰੁਸਤ ਠੀਕ ਠਾਕ ਹੋਵੋਗੇ। ਦੋਸਤੋ, ਇੱਕ ਨਵੀਂ ਵੀਡੀਓ ਲੈ ਕੇ ਅੱਜ ਤੁਹਾਡੇ ਵਾਸਤੇ ਫੁਹਾਰਿਆਂ ਵਾਸਤੇ, ਫੁਹਾਰਿਆਂ ਦੇ ਲਈ। ਇਹ ਆਪਾਂ ਦੋਸਤੋ ਫੁਹਾਰੇ ਲਾਏ ਨੇ, ਪੰਜ ਫੁਹਾਰੇ ਲਾਏ ਨੇ, ਇਹਦੇ ਇੱਕ ਵਿੱਚ ਚਾਰ ਚੱਲਦੇ ਨੇ ਨੋਜ਼ਲਾਂ। ਇਹਨਾਂ ਦਾ ਫਾਇਦਾ ਕੀ ਹੈ? ਇਹਨਾਂ ਦਾ ਫਾਇਦਾ, ਆਰਾਮ ਦਾ ਫਾਇਦਾ ਇਹ ਹੈ, ਜਿਵੇਂ ਬਾਹਰ ਤਪਸ ਜ਼ਿਆਦੇ ਹੈ ਤੇ ਖਾਸ ਕਰਕੇ ਚਾਤਣੇ ਤਾਂ ਬਾਹਲੀ ਤਪਸ ਹੁੰਦੀ ਹੈ। ਇਹਦਾ ਵੀ ਅਸੀਂ ਹੱਲ ਕੀਤਾ, ਇਹਦੇ ਉੱਤੇ ਅਸੀਂ ਉੱਤੇ ਪਾਤਾ, ਸਰਾਕੜਾ ਪਾਤਾ ਇਹਨਾਂ ਤੇ, ਤਾਂ ਕਿ ਤਪਸ ਨਾ ਜਿਹੜੀ ਆਵੇ। ਤੇ ਉਸ ਤੋਂ ਬਾਅਦ ਇਹਨੂੰ ਠੰਡ ਨੂੰ ਕੂਲਿੰਗ ਕਰਨ ਵਾਸਤੇ ਅਸੀਂ ਫੁਹਾਰੇ ਲਾਏ ਨੇ, ਇਹਦੇ ਵਿੱਚ ਚਾਰ ਚੱਲਦੇ ਨੇ। ਆ ਦੇਖੋ ਪਸ਼ੂ ਤੁਸੀਂ ਆਪ ਹੀ ਦੇਖ ਲਓ, ਆਰਾਮ ਨਾਲ ਬੈਠੇ ਨੇ, ਜਦ ਕਿ ਇਹਦੇ ਵਿੱਚ ਖੜਿਆ ਨਹੀਂ ਜਾਂਦਾ ਸੀ, ਇੰਨੀ ਤਪਸ ਸੀ। ਤੇ ਸਰਾਕੜਾ ਸੀ ਜਿਹੜਾ ਉਹ ਸਾਨੂੰ ਫ੍ਰੀ ਮਿਲ ਗਿਆ, ਉਹ ਤਾਂ ਮੈਂ ਵੱਢ ਲਿਆ ਸੀ ਕਿਤੋਂ ਨਹਿਰ ਦੇ ਉੱਤੋਂ, ਸਰਦੀਆਂ 'ਚ ਲਿਆ ਸੀ, ਉਹ ਮੈਂ ਸਾਂਭ ਕੇ ਰੱਖ ਲਿਆ ਸੀ। ਉਸ ਤੋਂ ਬਾਅਦ ਅਸੀਂ ਫਿਰ ਆਹ ਲਾਤੇ। ਆ ਦੇਖੋ ਸਾਰਿਆਂ ਦੇ ਉੱਤੇ ਭਿੱਜੇ ਪਏ ਨੇ ਪਸ਼ੂ, ਬਹੁਤ ਹੀ ਵਧੀਆ ਕੂਲਿੰਗ ਇਹਨਾਂ ਨੂੰ। ਤੇ ਪਸ਼ੂ ਗੱਭਣ ਨੇ, ਗਰਮੀ ਜ਼ਿਆਦਾ ਪੈਂਦੀ ਹੈ, ਕੋਈ ਨਫਾ ਨੁਕਸਾਨ ਨਾ ਹੋਵੇ, ਹਨਾ। ਬਾਕੀ ਪਰਮਾਤਮਾ ਨੇ ਕਰਨਾ ਹੁੰਦਾ, ਆਪਾਂ ਜੇ ਮਿਹਨਤ ਕਰਾਂਗੇ ਤਾਂ ਹੀ ਫਲ ਦੀ ਆਸ ਕਰਾਂਗੇ ਨਾ। ਦੋਸਤੋ, ਆਹ ਦੇਖੋ ਕਿੰਨਾ ਆਰਾਮ ਦਾ ਨਜ਼ਾਰਾ। ਤੇ ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਇਹ ਅਸੀਂ ਆਪ ਹੀ ਲਾ ਲਏ ਸੀ, ਘਰੀਂ ਲਾ ਲਏ। ਇਹ ਸਮਾਨ ਬਾਜ਼ਾਰ ਤੋਂ ਸਾਨੂੰ ਤਕਰੀਬਨ 1500 ਰੁਪਏ ਸਾਡਾ ਸਾਰਾ ਲੱਗਿਆ ਇਹ। ਪਹਿਲਾਂ ਸਾਨੂੰ ਵੀ ਐਂ ਸੀਗਾ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਲੱਗਣਗੇ, ਹਨਾ, ਇਹ ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ। ਤੇ ਆਓ ਤੁਹਾਨੂੰ ਦਿਖਾਉਣੇ ਆ ਕੀ ਕੀ ਲੱਗਿਆ ਹੈ। ਇੱਕ ਪਾਈਪ ਲਿਆਂਦੀ ਸੀ ਅਸੀਂ 50 ਫੁੱਟ ਤੇ ਪੰਜ ਫੁਹਾਰੇ ਲਿਆਂਦੇ ਸੀ, ਬਾਕੀ ਆਹ ਕਲਿੱਪ ਕਲੁੱਪ ਜਿਹੇ ਹੁੰਦੇ ਨੇ। ਉਸ ਤੋਂ ਬਾਅਦ ਆ ਮੋਟਰ ਹੈ, ਮੋਟਰ ਮਿਲ ਗਈ ਸਾਨੂੰ 700 ਰੁਪਏ ਦੀ। ਉਸ ਤੋਂ ਬਾਅਦ ਆ ਸਾਡਾ ਢੋਲ ਦਾ ਜੁਗਾੜ ਸੀ ਜਿਹੜਾ, ਇਹ ਸਾਡੇ ਆਪਣੇ ਘਰੀਂ ਪਿਆ ਸੀਗਾ, ਉਹ ਤੋਂ ਕੰਮ ਲੈ ਲਿਆ। ਇਹ ਸਾਰੇ ਦਿਨ ਚ ਇੱਕ ਢੋਲ ਲੱਗਦਾ ਨਹੀਂ, ਜੇ ਲੱਗ ਵੀ ਜਾਂਦਾ ਕਈ ਵਾਰ ਖਾਲੀ ਹੋ ਜੇ, ਪਾਈਪ ਲਾ ਕੇ ਫੇਰ ਭਰ ਦਈਦਾ, ਨਾਲੇ ਠੰਡਾ ਪਾਣੀ ਹੁੰਦਾ ਇਹਦੇ ਨਾਲ। ਸੋ ਦੋਸਤੋ, ਇਹ ਤੁਸੀਂ ਆਪ ਵੀ ਲਾ ਸਕਦੇ ਹੋ, ਕੋਈ ਔਖਾ ਕੰਮ ਨਹੀਂ, ਇਹ ਜ਼ਰੂਰ ਲਾਓ। ਜਿੰਨੇ ਕੁ ਤੁਸੀਂ ਇਹ ਕਹਿੰਦੇ ਵੀ ਤੁਹਾਨੂੰ ਪੈਸੇ ਲੱਗਣਗੇ ਜ਼ਿਆਦਾ, ਕੋਈ ਪੈਸੇ ਨਹੀਂ, ਓਨੇ ਦਾ ਤੁਹਾਡਾ ਦੁੱਧ ਵੱਧ ਜਾਣਗੇ ਡੰਗਰ। ਜਿਹੜੀ ਆਹ ਮੱਝ ਆਪਣੀ, ਇਹ ਤੋਕੜ ਗੱਭਣ ਹੈ, ਇਹ ਦੁੱਧ ਦੇਣ ਲੱਗੇ ਪਹਿਲਾਂ ਆਨਾਕਾਨੀ ਕਰਦੀ ਸੀ, ਯਾਨੀ ਕਿ ਲੱਤ ਲੁੱਤ ਜੀ ਮਾਰਦੇ ਸੀ ਕਈ ਵਾਰ, ਲਾਉਂਦੀ ਨਹੀਂ ਸੀ। ਹੁਣ ਇਹ ਸਾਨੂੰ 3 ਕੁ ਦਿਨ ਹੋ ਗਏ, ਇਹ ਯਾਨੀ ਕਿ ਦੁੱਧ ਖੜਨ ਵੀ ਲੱਗ ਗਈ ਤੇ ਅੱਧਾ ਕੁ ਕਿਲੋ ਦੁੱਧ ਵੀ ਵਧਾਤਾ ਨੇ, ਹੋ ਸਕਦਾ ਜ਼ਿਆਦਾ ਵੱਧ ਜੇ। ਇਹ ਇੱਕ ਗੱਲ ਹੋਰ ਹੈ ਦੋਸਤੋ, ਖਾਸ ਕਰਕੇ ਕਈ ਪਸ਼ੂ ਕੀ ਹੁੰਦੇ ਨੇ ਨਾ, ਜਿਹੜੇ ਹੀਟ 'ਚ ਆ ਜਾਂਦੇ ਨੇ, ਗਰਮੀ ਜ਼ਿਆਦਾ ਆ ਜਾਂਦੀ ਆ, ਆਪਾਂ ਟੀਕਾ ਭਰਾ ਦਿੰਦੇ, ਉਹਨਾਂ ਦੇ ਚਾਂਸ ਘੱਟ ਹੁੰਦੇ ਨੇ। ਜਦੋਂ ਇਹੋ ਜਿਹੀ ਠੰਡ ਕੀਤੀ ਹੋਵੇ, ਫਿਰ ਪਸ਼ੂ ਦੇ ਰਹਿਣ ਦੇ ਵੀ ਚਾਂਸ ਨੇ, ਇਹਦਾ ਬਾਹਲਾ ਫਾਇਦਾ ਆਪਾਂ ਨੂੰ। ਇਹ ਕੂਲਿੰਗ ਨੂੰ ਜ਼ਿਆਦਾ ਵਧਾਉਣ ਵਾਸਤੇ ਤੁਸੀਂ ਜਿਵੇਂ ਚਾਦਰ ਨੇ, ਤੁਸੀਂ ਵੀ ਪਾ ਸਕਦੇ ਹੋ, ਉੱਤੇ ਸਰਾਕੜਾ ਪਾ ਦਿਓ, ਕੋਈ ਕਿਤੇ ਬੰਸਰੀ ਖੜੀ ਹੁੰਦਾ, ਫ੍ਰੀ ਦੀ ਹੁੰਦਾ, ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ। ਤੇ ਇੱਕ ਦੋਸਤੋ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਆਪਾਂ, ਇੱਥੇ ਟਾਟ ਪੱਲੀ ਲਾਉਣੀ ਹੈ ਜਿਹੜੀ ਪੋਲਟਰੀ ਫਾਰਮ 'ਚ ਲੱਗੀ ਹੁੰਦੀ। ਇਹਨੂੰ ਸਾਰੇ ਨੂੰ ਆਪਾਂ ਆਹ ਬੰਦ ਕਰਨਾ ਹੈ। ਆ ਤੁਸੀਂ ਮਾੜਾ ਦਿਖਾ ਦਿਓ ਜੀ ਆਹ ਇੱਧਰ ਨੂੰ।
ਉਹ ਮੰਗਾਈ ਹੋਈ ਆ, ਸਾਡੇ ਕੋਲ ਮਿਲੀ ਨਹੀਂ ਸੀ ਆਹ। ਇਹ ਇੱਥੇ ਤੱਕ ਆਪਾਂ ਸਾਰੀ ਆਹ ਉਰੇ ਤੱਕ ਟਾਟ ਬੱਲੀ ਪਾਉਣੀ ਆ, ਤਾਂ ਜਿਹੜੀ ਆਹ ਤਪਸ ਹੈ, ਇਹ ਅੰਦਰ ਠੰਡੀ ਹੋ ਹੋ ਜਾਵੇ। ਕਈ ਵਾਰ ਜ਼ਿਆਦਾ ਲੋ ਪੈਂਦੀ ਹੈ ਨਾ, ਅੱਜ ਤਾਂ ਖਦ ਘੱਟ ਹੈ, ਅੰਦਰ ਲੋ ਪੈਂਦੀ ਹੈ ਜਿਹੜੀ, ਉਹ ਸਾਰੀ ਠੰਡੀ ਹੋ ਹੋ ਜਾਵੇ। ਸਾਰੀ ਆਪਾਂ ਇੱਧਰ ਵੀ ਲਾਉਣੀ ਆ, ਉੱਤੇ ਤਾਂ ਇਹਦੇ ਪਈ ਆ, ਉੱਤੇ ਜਿਹੜੀ ਕੋਈ ਮਾੜੀ ਮੋਟੀ ਹੋਰ ਕਮੀ ਪੇਸ਼ੀ ਰਹਿ ਗਈ, ਹੁਣ ਧੁੱਪ ਜ਼ਿਆਦਾ ਸੀ, ਅਸੀਂ ਕੱਲ੍ਹ ਨੂੰ ਇਹਦੇ ਉੱਤੇ ਹੋਰ ਪਾ ਦਾਂਗੇ, ਨਾਲੇ ਤਾਰ ਮਾਰ ਦਾਂਗੇ। ਕਈ ਵਾਰ ਹਨੇਰੀ ਨੂੰ ਉੱਡਦਾ ਨਹੀਂ ਹੁੰਦਾ ਵੀ ਜਿਹੜਾ ਪਾਇਆ ਹੋਇਆ ਸਰਾਗੜਾ। ਕੁਛ ਤਾਂ ਮੇਰੇ ਕੋਲ ਫਿੜਕੇ ਪਏ ਤੇ ਬਣੇ ਹੋਇਆ ਉਹ ਸਿੱਟ ਤੇ, ਕੁਛ ਪੂਲੇ ਪਏ ਸੀ ਮੈਂ ਉਹ ਸਿੱਟ ਤੇ। ਹੁਣ ਹੋ ਸਕਦਾ ਜਿੱਥੇ ਕਮੀ ਪੇਸ਼ੀ ਆ ਬੰਸਰੀ ਪਾਵਾਂਗੇ ਲਿਆ ਕੇ। ਹੁਣ ਪਹਿਲਾਂ ਨਾਲੋਂ ਤਾਂ ਬਾਹਲਾ ਫਰਕ ਹੈ, ਅੱਗੇ ਬਾਹਲੀ ਤਪਸ ਹੁੰਦੀ ਸੀ ਇਹ ਵੇਲੇ ਆ, ਹੁਣ ਤਪਦੀਆਂ ਨਹੀਂ ਹੈਗੀਆਂ, ਬਹੁਤ ਫਰਕ ਹੈ। ਤੇ ਉਹ ਰਹਿੰਦੀ ਤੇ ਇਹਨੇ ਠੰਡ ਕਰਤੀ। ਦੇਖੋ, ਇੱਕੇ ਪੱਖਾ ਲੱਗਿਆ ਹੈ, ਜ਼ਿਆਦਾ ਪੱਖਾ ਲਾਉਣ ਦੀ ਵੀ ਲੋੜ ਨਹੀਂ, ਸਾਰੇ ਬੈਠੇ ਨੇ ਆਰਾਮ ਨਾਲ। ਹਾਂ ਦੋਸਤੋ, ਤੁਹਾਨੂੰ ਇਹ ਕਿਵੇਂ ਲੱਗੀ ਵੀਡੀਓ ਤਾਂ ਤੁਸੀਂ ਕਮੈਂਟਾਂ 'ਚ ਕਿਰਪਾ ਕਰਕੇ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਇਦੋਂ ਵੀ ਵਧੀਆ ਤੁਹਾਨੂੰ ਲੈ ਕੇ ਆਵਾਂਗੇ। ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਜੀ।